HOSHIARPUR news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ preet grewal. ਦੋਸਤੋ, ਅੱਜ ਜੋ ਮੈਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਨ ਜਾ ਰਿਹਾ ਹਾਂ, ਮੇਰੇ ਮਨ ਵਿੱਚ ਵੀ ਬਹੁਤ ਗੁੱਸਾ ਹੈ, ਬਹੁਤ ਜ਼ਿਆਦਾ ਰੋਸ ਹੈ। ਉਹ ਇਸ ਕਰਕੇ ਹੈ ਕਿ ਮੈਂ ਇਹ ਸੋਚਦਾ ਪਿਆ ਕਿ ਲੋਕਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਕਿੰਨੀ ਗਿਰਦੀ ਜਾ ਰਹੀ ਹੈ। ਲੋਕ ਕਿਸੇ ਨੂੰ ਵੀ comment ਕਰਨ ਤੋਂ ਪਹਿਲਾਂ ਸੋਚਦੇ ਨਹੀਂ ਕਿ ਅਸੀਂ ਕੀ ਲਿਖਣ ਜਾ ਰਹੇ ਹਾਂ, ਕੀ ਬੋਲਦੇ ਪਏ ਹਾਂ comment ਸੈਕਸ਼ਨ ਦੇ ਵਿੱਚ, ਜਾਂ ਅਗਲੇ ਨੂੰ ਜਾਂ ਅਗਲੇ ਦਾ ਪਰਿਵਾਰ ਜਦੋਂ ਪੋਸਟ ਪੜ੍ਹੂਗਾ ਜਾਂ comment ਦੇਖੂਗਾ ਉਹਨਾਂ ਦੇ ਦਿਲਾਂ 'ਤੇ ਕੀ ਬੀਤੇਗੀ। ਉਹ ਮੈਂ ਇਸ ਕਰਕੇ ਕਹਿ ਰਿਹਾ, ਤੁਸੀਂ ਮੇਰੇ ਨਾਲ ਫੋਟੋ ਜਿਹੜੀ ਦੇਖ ਰਹੇ ਹੋ, ਇਹ ਫੋਟੋ ਮਰਹੂਮ ਗਾਇਕ sidhu moosewala ਦੇ ਛੋਟੇ ਬ੍ਰਦਰ ਦੀ ਹੈ, ਜਿਹਨੂੰ ਕਿ ਆਪਾਂ ਪਿਆਰ ਨਾਲ ਛੋਟਾ ਸਿੱਧੂ ਵੀ ਕਹਿੰਦੇ ਹਾਂ। sidhu moosewala ਦੇ ਇੱਕ ਫੈਨ ਵੱਲੋਂ ਇੱਕ ਫੋਟੋ ਸਾਂਝੀ ਕੀਤੀ ਜਾਂਦੀ ਹੈ ਕਿ ਇੱਕ ਪਾਸੇ ਜਦੋਂ sidhu moosewala ਛੋਟਾ ਹੁੰਦਾ ਸੀ ਔਰ ਉਹਦੀ ਇੱਕ ਤਸਵੀਰ ਹੈ ਤੇ ਦੂਸਰੇ ਪਾਸੇ ਇਸ ਛੋਟੇ ਸਿੱਧੂ ਦੀ ਫੋਟੋ ਹੈ, ਤੇ ਇਹ ਦੋਵੇਂ ਫੋਟੋਆਂ ਦੇ ਵਿੱਚ ਦੋਨੋਂ ਭਰਾ ਇੱਕੋ ਜਿਹੇ ਲੱਗਦੇ ਨੇ। ਤੇ ਫੈਨ ਵੱਲੋਂ ਫੋਟੋ ਸਾਂਝੀ ਕਰਕੇ ਲਿਖਿਆ ਗਿਆ ਕਿ ਅੱਜ ਤਾਂ ਵਾਕਿਆ ਐਵੇਂ ਲੱਗਦਾ ਪਿਆ ਕਿ ਜਿਵੇਂ ਸਾਡਾ ਵੱਡਾ ਬਾਈ sidhu moosewala ਵਾਪਸ ਆ ਗਿਆ ਹੋਵੇ। ਫੈਨ ਵੱਲੋਂ ਇਹ ਫੋਟੋ ਸਾਂਝੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਦੌਰ ਸ਼ੁਰੂ ਹੁੰਦਾ ਹੈ ਇਸ ਫੋਟੋ ਦੇ ਥੱਲੇ ਕਮੈਂਟਾਂ ਦਾ। ਕੀ comment ਨੇ ਉਹਦਾ ਮੈਂ ਸਕਰੀਨਸ਼ਾਟ ਵੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ। comment ਕੀ ਨੇ ਮੈਂ ਉਹ ਵੀ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਕਿ ਲੋਕ ਕਿੰਨੀ ਘਟੀਆ ਸੋਚ ਦੇ ਮਾਲਕ ਨੇ ਜਿਹੜੇ ਇਹੋ ਜਿਹੇ comment ਕਰਦੇ ਨੇ। comment ਕੀਤਾ ਹੋਇਆ ਇੱਕ ਅਕਸ਼ੇ ਉਪਾਧਿਆ ਕਰਕੇ, ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ ਮੇਰੇ ਨਾਲ ਤੇ, ਅਕਸ਼ੇ ਉਪਾਧਿਆ ਲਿਖਦਾ ਕਿ comment ਕਰਦਾ ਕਿ ਤੋ ਕਿਆ ਸਭ ਕੁਝ ਵਹੀ ਰਿਪੀਟ ਹੋਗਾ। ਕਹਿਣ ਦਾ ਮਤਲਬ ਕਿ ਜੋ ਮਰਹੂਮ ਗਾਇਕ sidhu moosewala ਦੇ ਨਾਲ ਲਾਰੈਂਸ ਬਿਸ਼ਨੋਈ ਵੱਲੋਂ ਮਾਰ ਦਿੱਤਾ ਗਿਆ ਸੀਗਾ, ਕੀ ਹੁਣ ਛੋਟੇ ਸਿੱਧੂ ਨਾਲ ਵੀ ਉਹੀ ਕੁਝ ਹੋਊਗਾ? ਦੂਸਰਾ comment ਵਿਵੇਕ ਕਰਕੇ ਕੁਝ ਲਿਖਦੇ ਨੇ, but Lawrence by is still alive. ਹੱਦ ਹੈ ਯਾਰ, ਕੀ ਲਿਖੀ ਜਾ ਰਹੇ ਹੋ ਤੁਸੀਂ? ਅਤੁਲ ਨੇ ਲਿਖਿਆ, ਇੱਕ ਔਰ ਖਾਲਿਸਤਾਨੀ ਸਪੋਰਟਰ ਬੜਾ ਹੋ ਰਹਾ ਹੈ। ਯਾਰ comment ਕਰਨ ਤੋਂ ਪਹਿਲਾਂ ਤੁਸੀਂ ਥੋੜ੍ਹਾ ਸੋਚ ਵਿਚਾਰ ਲਿਆ ਕਰੋ। ਤੇ ਰਵੀ ਗੁਪਤਾ ਨੇ ਜੋ comment ਕੀਤਾ, ਸ਼ਾਇਦ ਤੁਸੀਂ ਵੀ ਦੇਖ ਰਹੇ ਹੋਵੋਗੇ, comment ਪੜ੍ਹ ਕੇ ਤੁਹਾਨੂੰ ਵੀ ਗੁੱਸਾ ਆਵੇਗਾ। ਉਹਨੇ ਲਿਖਿਆ ਕਿ ready for second shoot round. ਤੁਸੀਂ comment ਕਰਨ ਤੋਂ ਪਹਿਲਾਂ ਕਿਉਂ ਨਹੀਂ ਸੋਚਦੇ ਪਏ? ਇੱਕ ਹੋਰ comment ਹੈ, ਅਪਰੂਵ ਲਿਖਦਾ ਪਿਆ ਕਿ ਮਤਲਬ ਫਿਰ ਬੜਾ ਹੋਗਾ, ਫਿਰ ਲਾਰੈਂਸ ਬਾਈ ਇਸਕੋ ਵੀ ਪੇਲ ਦੇਗਾ। ਮਤਲਬ ਕਹਿਣ ਦਾ ਮਤਲਬ ਕਿ ਜਦੋਂ ਵੱਡਾ ਹੋਊਗਾ ਕੀ ਲਾਰੈਂਸ ਬਿਸ਼ਨੋਈ ਇਹਨੂੰ ਵੀ ਮਾਰ ਦਊਗਾ?
ਥੋੜ੍ਹੀ ਮੈਂ ਹੱਥ ਹੀ ਜੋੜਦਾ ਨਾ ਬਾਈ, ਥੋੜ੍ਹੀ ਮਰਿਆਦਾ ਰੱਖੋ, ਥੋੜ੍ਹੀ ਸ਼ਰਮ ਕਰੋ। ਇੱਕ ਮਾਂ ਆਪਣੇ ਪੁੱਤ ਨੂੰ 9 ਮਹੀਨੇ ਪੇਟ 'ਚ ਰੱਖਦੀ ਹੈ, ਉਸ ਨੂੰ ਪਾਲਦੀ ਹੈ। ਮਾਪਿਆਂ ਵੱਲੋਂ ਬਹੁਤ ਸਾਰੇ ਸੁਪਨੇ ਦੇਖੇ ਜਾਂਦੇ ਨੇ। ਮਾਂ ਚਾਹੇ 9 ਮਹੀਨੇ ਢਿੱਡ 'ਚ ਰੱਖਦੀ ਹੈ, ਪਰ ਪਿਓ ਸਾਰੀ ਉਮਰ ਦਿਮਾਗ 'ਚ ਰੱਖਦਾ ਹੈ ਕਿ ਮੈਂ ਇਸ ਆਪਣੀ ਔਲਾਦ ਨੂੰ ਪਾਲਣਾ ਕਿਵੇਂ, ਇਹਨੂੰ ਮੈਂ ਲਾਈਫ ਵਿੱਚ ਸੈੱਟ ਕਿਵੇਂ ਕਰਨਾ ਹੈ। ਠੀਕ ਹੈ, ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਵੀ ਹੋ ਜਾਊਂਗਾ ਕਿਤੇ ਨਾ ਕਿਤੇ ਕਿ ਤੁਸੀਂ ਕਹਿੰਦੇ ਹੋ ਕਿ ਹਾਂ, ਸਿੱਧੂ ਮੂਸੇਵਾਲੇ ਨੇ ਗਲਤੀਆਂ ਕੀਤੀਆਂ, ਗਲਤੀਆਂ ਵੀ ਨਹੀਂ ਕਹਿ ਸਕਦੇ, ਕੋਈ ਬੇਬਾਕ ਬੋਲ ਜਾਂਦਾ ਸੀਗਾ, ਆਪਣੀ ਕਲਮ ਦੇ ਜ਼ੋਰ ਦੇ ਨਾਲ ਉਹ ਸਾਹਮਣੇ ਵਾਲਿਆਂ ਨੂੰ ਰਿਪਲਾਈ ਕਰਦਾ ਸੀ। ਪਰ ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਕਿਸੇ ਮਾਂ ਦੇ ਪੁੱਤ ਨੂੰ ਜਾਨੋਂ ਮਾਰ ਦਵੋ। ਮਾਰਨਾ ਕੋਈ ਹੱਲ ਤਾਂ ਨਹੀਂ ਹੈਗਾ। ਹੁਣ ਪਤਾ ਨਹੀਂ ਕਿਵੇਂ ਉਸਦੇ ਮਾਂ ਪਿਓ ਨੇ ਆਪਣੇ ਜਵਾਨ ਪੁੱਤ ਦਾ, 6 ਫੁੱਟ ਦੇ ਗੱਭਰੂ ਸੀਗਾ ਸਿੱਧੂ ਮੂਸੇਵਾਲਾ, ਉਹਦਾ ਵਿਛੋੜਾ ਝੱਲਿਆ ਹੋਊਗਾ ਕਿ ਕਿਹੜੀਆਂ ਹਾਲਾਤਾਂ ਵਿੱਚੋਂ ਮਾਂ ਨਿਕਲੀ ਹੋਊਗੀ, ਪਿਓ ਨਿਕਲਿਆ ਹੋਊਗਾ, ਜਿਹਨਾਂ ਦਾ ਕੱਲਾ ਕੱਲਾ ਪੁੱਤ ਨੂੰ ਤੁਸੀਂ ਮਾਰ ਦਿੰਦੇ ਹੋ। ਉਸ ਤੋਂ ਬਾਅਦ ਚਲੋ ਰੱਬ ਫੇਰ ਅਰਦਾਸ ਸੁਣਦਾ ਹੈ, ਛੋਟਾ ਸਿੱਧੂ ਘਰ ਦੇ ਵਿੱਚ ਆਉਂਦਾ ਹੈ। ਹੁਣ ਜਦੋਂ ਉਹ ਜਵਾਨ ਹੋਣ ਲੱਗਦਾ, ਪਤਾ ਨਹੀਂ ਉਹਨੇ ਅੱਗੇ singer ਬਣਨਾ, ਕੀ ਕਰਨਾ, ਉਹ ਤਾਂ ਹਜੇ ਬਿਲਕੁਲ ਛੋਟਾ ਹੈ ਯਾਰ, ਪਰ ਤੁਸੀਂ ਉਹਦੇ ਬਾਰੇ ਕੀ ਸੋਚ ਰੱਖਦੇ ਹੋ, ਕੀ ਤੁਸੀਂ ਉਹਦੇ ਲਈ comment ਕਰਨ ਲੱਗ ਗਏ? ਹੱਥ ਜੋੜਦਾ ਯਾਰ, ਇਹੋ ਜਿਹੇ comment ਨਾ ਕਰੋ। ਪਤਾ ਨਹੀਂ ਕਿੰਨੀਆਂ ਦੁਆਵਾਂ ਦੇ ਨਾਲ ਉਹ ਮਾਂ ਨੇ ਆਪਣਾ ਪੁੱਤ ਮੰਗਿਆ ਹੋਊਗਾ, ਇਹ ਇੱਕ ਪਿਤਾ ਨੇ ਇਹ ਇੱਕ ਆਪਣਾ ਔਲਾਦ ਮੰਗੀ ਹੋਊਗੀ। ਹੁਣ ਤੁਸੀਂ ਫਿਰ ਉਹਦੇ ਲਈ ਉਹੀ ਮਨਘੜਤ ਕਹਾਣੀਆਂ ਸੋਚਣ ਲੱਗ ਗਏ ਹੋ ਕਿ ਇਹਨੂੰ ਵੀ ਮਾਰ ਦਿੱਤਾ ਜਾਊਗਾ, ਦੂਜਾ ਖਾਲਿਸਤਾਨੀ ਪੈਦਾ ਹੋ ਗਿਆ। ਸੋ ਨਾ ਕਰੋ ਯਾਰ ਇਹ ਵਾਲੀਆਂ ਚੀਜ਼ਾਂ। ਅਸੀਂ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂ ਕਿ ਕੱਲ੍ਹ ਨੂੰ ਇਹ ਪੋਸਟ ਜੇ ਉਹਦੀ ਸਿੱਧੂ ਮੂਸੇਵਾਲਾ, ਮਰਹੂਮ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਪੜ੍ਹਨਗੇ, ਉਹ ਪੜ੍ਹਨਗੇ, ਉਹਨਾਂ ਦਾ ਕੀ ਉਹਨਾਂ ਦਿਲ ਤੇ ਬੀਤੂਗੀ। ਸੋ ਮੇਰੀ ਲਾਸਟ ਦੇ ਵਿੱਚ ਇਹੀ ਅਪੀਲ ਹੈ ਕਿ ਇਹੋ ਜਿਹਾ ਨਾ ਕਰੋ। ਸੋ ਮੈਂ ਕਹਿੰਦਾ ਜਿਹੜੇ ਸਾਡੇ ਦਰਸ਼ਕ ਜੁੜੇ ਹੋਏ ਨੇ, ਸੋ ਤੁਸੀਂ ਵੀ ਥੋੜ੍ਹਾ ਜਿਹਾ ਇਹਨਾਂ ਦੀ ਸ਼ਾਇਦ ਆਈਡੀ ਲੱਭ ਕੇ ਥੋੜ੍ਹਾ ਜਿਹਾ ਇਹਨੂੰ ਮੈਸੇਜ ਰਿਪਲਾਈ ਕਰ ਦਿਓ ਕਿ ਭਾਈ ਇਹੋ ਜਿਹੀਆਂ comment ਨਾ ਕਰੋ, ਥੋੜ੍ਹੀਆਂ ਅਕਲ ਨੂੰ ਹੱਥ ਮਾਰੋ। ਸੋ ਬਹੁਤ ਬਹੁਤ ਧੰਨਵਾਦ ਜੀ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.